ਕੱਦਾਂ ਆਹ ਚਾਹ ਚੱਤੀ ਬਣਾਉਣ ਨਾ ਰੋਕੀ ਚੁੱਕਤਾ ਕੱਦ ਬੱਤੀ ਦੇ ਢਾਲ ਬਣਾਈ ਬੱਚਕਰੀ ਦਾ ਨੂੰ ਮਿਲਦਾ ਜਿਵਾੜੇ ਜਿੱਨੇ ਗਏ ਮੇਰੇ ਨਾਲ ਇਹਦਾ ਫੁੱਟ ਕਾ ਮਾਇਕ ਕਰਾਂ ਪਈ ਚਾਹ ਪਾਣੀ ਚੱਜਦਾ ਦੇ ਲਿਆ ਕਰਾ ਅਸੀ ਦਾ ਚਾਹ ਪਾਣੀ ਕਰਦੇ ਬਈ ਦਿੱਖਾ ਸੀ ਇਹ ਤਾਂ ਦੇਖ ਕਰ ਲੋ ਤਾਂ ਖੁਰਪੁਰ ਕਰੀ ਜਾਂਦਾ ਨਾ ਹਾਂ ਮੇਰੇ ਇਸ ਨਾਲ ਕੋਈ ਜਾ ਤੂੰ ਇਹਨੂੰ ਸਹਾਂਤ ਨਾਲ ਹੀ ਲੈ ਜਾ ਨਹੀਂ ਭਾਈ ਇਹਨੂੰ ਕਿਸੇ ਰਿਸ਼ਤੇਦਾਰ ਚ ਛੱਡ ਕੇ ਜਾਈ ਸਾਥੋਂ ਤਾਂ ਨਹੀਂ ਇਹਦੇ ਨਾਲ ਰੋਟੀਆਂ ਬਣਾਉਂਦਾ ਮਾਤਾ ਕੋਲ ਤੇ ਮਾਰੇ ਭੇਜਿੰ ਜਾਂ ਕਿਉਂ ਦਵਾਰੇ ਕਾਸ ਤੋਂ ਭਜੇਗਾ ਤੂੰ ਹਾਂ ਇਹ ਲੈ ਮੈਂsrand ਜਾਣਾ ਤਾਂ ਫਿਰ ਇਹ ਜ਼ਮੀਨ ਖੁੱਲੀਆਂ ਹੋ ਜਾਣੀਆਂ ਇਹਨਾਂ ਨੂੰ ਦਾਰੀ ਨਹੀਂ ਆਇਆ ਤੇ ਕੋਲਾ ਵੀ ਬੁੜੇ ਦਾsrand ਦਬਾਗੀ ਬੋੜਾ ਗੁਰਦੁਆਰੇ ਕੱਢਦਾ ਸੀ ਤਾਂ ਮੈਂ ਨਾ ਬੁੱਲੀਗਾ ਹਾਂ ਦੇਖ ਲਾ ਗਾਦੀ ਕੋਈ ਦੇ ਦੇ ਪਾਣੀ ਤਾਂ ਬੱਗਿਆ ਦੇ ਹਾਂ ਪਖ ਨਰਾਪਨ ਗਾਣ ਨਾ ਇਹ ਕਿਹੜੀ ਗੱਲ ਇਹ ਠੀਕ ਆ ਉਹ ਛੋਟੀ ਜਾਨੀ ਨਹੀਂ ਕਰਦਾ ਨਹੀਂ ਜਾਣਾ ਨਹੀਂ ਕਿਤੇ ਨੇ ਹਾਂ ਉਹ ਛੋਟੀ ਤਾਂ ਜਮਾਨੀ ਦੇ ਕੱਟ ਚੂੜੀ ਲੈ ਦੇ ਢੱਕਾਂ ਚੂੜੀ ਕੰਦਮ ਆਇਆ ਬਾਰੇ ਛੋਟੀ ਰੁਕਿਆ ਚਾਹਣਾ ਅੱਜ ਵੱਡੀ ਨੇ ਬਣਾਤੀ ਛੋਟੀ ਟੀਵੀ ਕੋਲੇ ਨਹੀਂ ਹੱਜੀ ਸਾਡੇ ਆਪਣੇ ਮਾਤਾ ਇੰਨਾ ਕਰਦੇ ਨੇ ਦੇਖੀ ਮੈਂ ਤਾਂ ਸਮਝੇ ਪਰ ਆ ਜਾ ਪਰਖੇ ਮੈਂ ਕੋਈ ਕਾਹਦਾ ਰੋਣਾ ਪਾਈਆਂ ਹੀ ਨੁਹਾਈਆਂ ਨਹੀਂ ਲੋਟੋਂ ਦੀਆਂ ਪਾਈਆਂ ਕਾਤੋਂ ਬਣਨੀ ਆਂ ਮੈਂ ਕੋਈ ਭਈਆ ਪੜੀਆਂ ਲਿਖੇਣੀਆਂ ਨੁਹਾਣੇ ਹੋਣੇ ਆਪੇ ਬਹੁਤ ਤੰਗ ਕਰਦੇ ਆਂ ਮੈਂ ਪਾਈ ਨੁਹਾ ਤਾਂ ਸ਼ਾਦੀ ਕਰ ਖੜੀ ਨਹੀਂ ਖੁਆ ਮਾਂ ਹੱਜੀ ਵੱਡੀ ਦਾ ਚੰਗੀ ਆ ਏ ਛੋਟੀ ਸਾਡਾ ਕੋਈ ਲਿਖਦੀ ਨਹੀਂ ਮੇਰੇ ਵਾਲੀ ਸਾਰਾ ਦਿਨ ਮੈਨੂੰ ਐਂ ਰੱਖ ਗਏ ਭਣੀ ਯਾਰ ਆਣੀ ਕਿੰਨੀ ਖੱਟਾ ਇਹ ਵਾਲਾ ਚੋਪਾ ਬਲੀਸਾ ਤੇਰੀ ਨਾ ਤੂੰ ਆ ਗਈ ਫੁੱਸਪਾਣੇ ਦੇ ਅੱਗੇ ਨਹੀਂ ਲੋਟ ਆਉਂਦੇ ਮੇਰੀ ਫੁੱਸ ਨਹੀਂ ਪਾਉਂਦੀ ਮੈਂ ਹਾਂ ਨਾ ਕਦੇ ਮੁੰਡੇ ਕਾਇਰੀਆਂ ਮੈਂ ਨਹੀਂ ਫੁੱਸ ਪਾਉਂਦੀ ਮਾਤਾ ਕੋਈ ਕਹਿੰਦੀ ਮੇਰੇ ਵੀ ਹੈਗੀ ਆ ਨਾ ਇਹ ਗੱਲ ਫੁੱਸ ਦੇ ਪਾਣ ਪਾਣ ਚ ਆਏ ਕਿਉਂ ਮੈਂ ਵੀ ਨਹੀਂ ਜਾਂਦਾਂ ਉਹਦੇ ਵੀ ਉਧਰ ਕੇ ਪਾ ਲੈਂਦਾ ਕਹਿੰਦੀਆਂ ਨਾ ਮੇਰੀ ਗੱਲ ਸੁਣ ਬੁੱਤ ਜਿੰਨਾ ਤੇਰਾ ਛੋਡੀ ਦੇ ਮੰਮੀ ਮੇਰੀ ਮੰਮੀ ਦਾ ਪਿਆਰ ਹੈ ਠੀਕ ਹੈ ਤੂੰ ਸਤਾਈਉ ਕੱਲ ਤੂੰ ਸਭ ਬੋਲ ਲਈ ਜੋ ਮੈਂ ਬੋਲ ਲੀ। ਅਸੀਂ ਤਾਂ ਦੋਨੇ ਪੈਣਾ। ਬੇਬੇ ਤੁਸੀਂ ਨਾ ਬਲੱਗ ਦੀ ਗੱਲ ਰੱਬ ਲੱਗਦੀ। ਅਸੀਂ ਤਾਂ ਤੂੰ ਲੱਗਿਆ ਪਹਿਲਾਂ ਤਾਂ ਤੂੰ ਸਾਡੇ 'ਚ ਗਲਤੀ ਕਰਦਾ ਸੀ ਸਾਡੇ ਬਾਪੂ ਨੂੰ ਤਕੀਚਾ ਬੜਾਈ। ਕਹਿੰਦਾ ਇਹ ਪਾਣੀ ਲੱਗ ਗਿਆ। ਫਿਰ ਅਸੀਂ ਆ ਕੇ ਮੰਮੀ ਬਾਈ ਇਹ ਕਹਿੰਦੇ ਨਖਰੇ ਕਰਤਾ ਕਿ ਕੱਲ ਤੂੰ ਮੂੜ ਵੱਧ ਪਤਾ ਮੈਂ। ਫਿਰ ਮੈਂ ਕਿਹੜੀ ਮੂੜ ਮੇਰੇ ਮਤਾਂਪੀ ਨਹੀਂ ਕਰਦੀ ਲੈ ਮੈਂ ਤਾਂ ਸਾਰਾ ਉਸ ਬੱਸ ਬਾਈ ਛੋਟੀ ਸਾਰਾ ਵੀ ਕੀ ਕੋਲ ਮੈਂ ਕਿਹੜਾ ਚਾਹ ਦੇਖੀ ਆ ਉਹ ਮੇਰੇ ਅਣੀ ਉੱਠਦੀ ਹੋਈ ਨਹੀਂ। ਤੁਹਾਡੇ ਅਣੀ ਛੋਟੀ ਤਕੀ ਹਲਾਤਾ ਦਿੰਦੀ ਆ।

ਉਹ ਦਿਨਾਂ ਨੂੰ ਭੈਣੇ ਕੀ ਉਹਨਾਂ ਨੇ ਉਹ ਹੀ ਗੱਲ ਜੀ ਪੜ ਲਈ ਉਹੀ ਤਾਂ ਕਰ ਲੈ ਲੈ ਮੇਰੀ ਲਾਤੀ ਆਣ ਬਵਾਣ ਜਿੱਦ ਕਿ ਸਾਨੂੰ ਯਾਰ ਦਿਨਾਂ ਦੇ ਹਾਲ ਐਡੀਆਂ ਕਿਸਮ ਹੈ ਆਪ ਸਿੱਖ ਨਹੀਂ ਤੂੰ ਆਪ ਆਪਣੀ ਮੰਮੀ ਸਾਹਾਂ ਦੇ ਨਾਮ ਤੇ ਨਹੀਂ ਰਹਿੰਦੀ ਜੇ ਚੰਗਾ ਉਹ ਤਾਂ ਸਮਝੇ ਸੀ ਮੈਂ ਕਿ ਤੂੰ ਮਾਇ ਦਾ ਕੇ ਮਗੈ ਚਲ ਸਰਹੰਦ ਲੈ ਜੂਗੀ ਚਾਚਾ ਤੈਨਾਂ ਨਾਮਦਾਰੀ ਕਰਾਂਗੇ ਤੇ ਤੈਨੂੰ ਵੀ ਇੱਥੇ ਛੱਡ ਕੇ ਜਾਊਗੀ ਹੈ ਲਾ ਦੱਸ ਲਾ ਉਹ ਪੀ ਨਾ ਕੋ ਛਣਾ ਤੂੰ ਆ ਪਾਵਾ ਮਾਤਾ ਬਤਮਾਤਾ ਪੋਸਣਾ ਨਾ ਕਰੀਂ ਬੁੰਡੇ ਤੋਲਾ ਨਾ ਤੈਨੂੰ ਸੰਭਾਲਾ ਭਾਂਡੇ ਤੋਲਾ ਇਹ ਤਾਂ ਹੁਣ ਬਸ ਕੇਰਾ ਚਾਹ ਬਣਾਤੀ ਹੁਣ ਆ ਬੇਬੇ ਦਾ ਵੀ ਨਾ ਵਾਲਾ ਚਾਹ ਤਾਂ ਨਾ ਲਿਆ ਕਰਾਂ ਮੈਂ ਤਾਂ ਜਾਨੀ ਹੈ ਵੀ ਜਾਨ ਆਵੇ ਆਣਾ ਹੁਣ ਤੂੰ ਨਿਗਰ ਰੱਖ ਕ ਇਹਨੂੰ ਯਾਦਿਸਤਰਾੰਦੋ ਇਹਨੂੰ ਆਪਦਾ ਨੀਚਾ ਨਾ ਮੱਥਾ ਟੇਕਣ ਦੇ ਕੇ ਕੇ ਬਾਕੀ ਛੀ ਰੱਡੀ ਮਾਈ ਵੀ ਰੱਖੂ ਜੇ ਉਹ ਨਾ ਪੜਾ ਜਾਵੇਂਗਾ ਬਸ ਠੀਕ ਤੂੰ ਤਾਂ ਨਹੀਂ ਜਾਇਆ ਨੀਚਾ ਨਾ ਨੀਗਾ ਮਾਇਰ ਫੋਟ ਨੂੰ ਸਾਡੀ ਛੀ ਰੱਡੀ ਆਈ ਨੂੰ ਮਾਇ ਦੇਉ ਤਾਂ ਇਹ ਤਾਂ ਇਹਨੂੰ ਮੈਂ ਕਿਹਾ ਅਗਾਂ ਮੈਂ ਗੁਰਦੁਆਰੇ ਪਾਉਂਦੀ ਵੀ ਤੂੰ ਗੁਰਦੁਆਰੇ ਕਿਉਂ ਬਾਰੇ ਜਾਇਆ ਨਹੀਂ ਜਾਂਦੀ ਤੂੰ ਤੋਂ ਮੈਨੂੰ ਤਾਂ ਡੰਡਾ ਰੱਖੀ ਹਾਂ ਡੰਡਾ ਤੂੰ ਵੀ ਬੜ ਕੇ ਰੱਖੀ ਰੱਸੀ ਮੈਨੂੰ ਸਾਰੀ ਗੱਲ ਮੈਨੂੰ ਕਿਧਰੇ ਜਾਣਾ ਪਵੇ ਮੈਂ ਉਹਨੇ ਦਿਨ ਜਾਂਦੀ ਨਹੀਂ ਨੱਚਤ ਹੁੰਦੀ ਸੁਪਰਟ ਕਰ ਮਾਸ਼ੀ ਇੱਕ ਦਿਨ ਫਾਰੀ ਦੇ ਤਾ ਹਾਂ ਮੈਂ ਤਾਂ ਤਿਆਰ ਹੋ ਜਾ ਫੇਰ ਆ ਜਾਣੀ ਨਹੀਂ ਇੱਥੇ ਮੈਂ ਮੈਂ ਨਾ ਪਾਉਂਦੀ ਲੀਡਾ ਕੱਪੜਾ ਲਾ ਪਾ ਪਰ ਹੋਰ ਤੂੰ ਬੜ ਕੇ ਰੱਖ ਹਾਈ ਗੈਨੀਆ ਤੁਸੀਂ ਆ ਕੇ ਰਹੀ ਹੈਂ ਮੜੀ ਮੜੀ ਬੈਠ ਕੇ ਰੱਖੀ ਐ ਮੇਰਾ ਘਰ ਦੁਬਾਰਾ ਜੁੱਤੜਿਆ ਫੇਰੀ ਹਾਂ ਹਾਂ ਮੈਂ ਤਾਂ ਨਾ ਮੁਥਾਟੇ ਲੀੜਾ ਕਪੜਾ ਪਾਲਾ ਮੈਂ ਤਾਂ ਜਾਣੀ ਐ ਤੁਰਦੀ ਹਾਂ ਤੇ ਤੂੰ ਘਰੇ ਰਹੀ ਐਵੇਂ ਨਾ ਉਹੀ ਗੱਲ ਵੀ ਬੋਲੀ ਗਈ ਹੈਂ ਦੇਹ ਦੇਣੀ ਰੋਟੀ ਪਾਣੀ ਖਾ ਲਈ ਮੈਨੂੰ ਦੱਸੀ ਮੈਂ ਕਿ ਝੁੰਡਾ ਆ ਕੇ ਫੇਰਾ ਹਾਂ